ਹਾਸੇ ਤੇ ਰੋਣੇ ਇਕੱਠੇ ਚੱਲਦੇ ਨੇ। ਮੇਰੇ ਇੱਕ ਮਿੱਤਰ ਸਨ ਇੱਥੇ, ਗਗਨ ਪਾਕਿਸਤਾਨੀ ਕਰਕੇ ਉਹਨਾਂ ਨੂੰ ਕਹਿੰਦੇ ਨੇ, ਹੈਗੇ ਤੇ ਸਿੰਘ, ਪਰ ਉਹਨਾਂ ਨੇ ਲਹਿੰਦੀ ਪੰਜਾਬੀ ਲਹਿੰਦੀ ਭਾਸ਼ਾ ਦੇ ਵਿੱਚ ਬੜਾ ਸਾਹਿਤ ਲਿਖਿਆ ਹੈ ਔਰ ਸਾਹਿਤ ਰਤਨ ਦਾ ਅਵਾਰਡ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਨੇ ਦਿੱਤਾ ਹੈ, ਪੰਜਾਬ ਗਵਰਨਮੈਂਟ ਨੇ ਵੀ ਦਿੱਤਾ ਹੈ। ਦੋਵੇਂ ਕਿਡਨੀਆਂ ਵਿਚਾਰੇ ਦੀ ਫੇਲ ਹੋ ਗਈਆਂ ਨੇ ਤੇ ਮੈਨੂੰ ਇੱਕ ਦਰਦ ਭਰੀ ਚਿੱਠੀ ਉਹਨਾਂ ਨੇ ਅਲਵਰ ਦੇ ਚ ਲਿਖੀ ਤੇ ਮੈਂ ਉਸ ਤੋਂ ਬਾਅਦ ਦਸ ਦਿਨ ਲਈ ਮਨੀਲਾ ਗਿਆ ਫਿਲੀਪੀਨ, ਉੱਥੋਂ ਉਹਨਾਂ ਨੂੰ ਇੱਕ ਚਿੱਠੀ ਲਿਖੀ। ਤੇ ਜਿਸ ਦਿਨ ਮੈਂ ਪਹਿਲੇ ਉਤਰਿਆ ਅਮਰੀਕਾ ਦੇ ਸਨ ਫਰਾਂਸਿਸਕੋ ਏਅਰਪੋਰਟ ਤੇ, ਗੁਰਦੁਆਰੇ ਪਹੁੰਚਿਆ ਸਨੋਸੇ, ਤੇ ਸਭ ਤੋਂ ਪਹਿਲੇ ਉਹਨਾਂ ਦੀ ਫੋਨ ਆਈ। ਆਵਾਜ਼ ਮੈਂ ਪਹਿਚਾਣ ਲਈ, ਬਸ ਮੇਰੀ ਆਵਾਜ਼ ਉਹਨਾਂ ਦੇ ਕੰਨ 'ਚ ਗਈ, ਰੋਣਾ ਮੇਰੇ ਕੰਨਾਂ 'ਚ ਪਿਆ। ਤੇ ਮੈਂ ਕਿ ਕੁਝ ਕਹੋਗੇ ਨਹੀਂ? ਕਹਿਣ ਲੱਗੇ ਤੁਸੀਂ ਚਿੱਠੀ ਇਸ ਤਰ੍ਹਾਂ ਦੀ ਲਿਖੀ ਹੈ, ਭਾਵੇਂ ਉਹ ਚਿੱਠੀ ਮੈਨੂੰ ਮਿਲੇ ਅੱਜ ਵੀਹ ਦਿਨ ਹੋ ਗਏ, ਪਰ ਮੈਂ ਤੇ ਵੀਹ ਦਿਨਾਂ ਤੋਂ ਰੋ ਰਿਹਾ। ਸ਼ਾਇਦ ਇਹ ਰੋਣਾ ਮੇਰਾ ਥਮੇ, ਤੁਸੀਂ ਮੈਨੂੰ ਆ ਕੇ ਮਿਲੋ ਔਰ ਇਹ ਜਿਹੜੀ ਚਿੱਠੀ ਹੈ ਜਿਸ ਦੇ ਤੁਸੀਂ ਲਿਖਿਆ ਹੈ, ਇਹ ਮੈਨੂੰ ਤੁਸੀਂ ਸੁਣਾਓ। ਮੈਂ ਖੁਦ ਪਹੁੰਚਿਆ, ਗਿਆਨੀ ਬਲਵਿੰਦਰ ਸਿੰਘ ਵੀ ਨਾਲ, ਅਸੀਂ ਇਕੱਠੇ ਗਏ। ਮੈਂ ਕਿਹਾ ਮਿੱਤਰ ਦੀਆਂ ਦੋਵੇਂ ਕਿਡਨੀਆਂ ਫੇਲ, ਚੱਲਣ ਤੋਂ ਅਸਮਰਥ ਔਰ ਗਾਲਬਨ ਜੋ ਘੱਟ ਤੋਂ ਘੱਟ ਪੰਜਾਹ ਕਿਤਾਬਾਂ ਦਾ ਲਿਖਾਰੀ ਹੈ, ਬੜਾ ਜ਼ਰਖੇਜ਼ ਦਿਮਾਗ, ਔਰ ਇਸ ਹਾਲਤ ਵਿੱਚ ਵੀ ਲਿਖੀ ਜਾ ਰਿਹਾ ਹੈ। ਔਰ ਜਿਉਂ ਉਸਦੇ ਘਰ ਪਹੁੰਚਿਆ, ਪਹਿਲੇ ਕਿਤਾਬਾਂ ਦੇ ਹੀ ਪੁਲੰਦੇ ਮੇਰੇ ਅੱਗੋਂ ਰੱਖੇ ਵੀ ਜਿਹੜੇ ਛਪੇ ਨਹੀਂ ਅਜੇ। ਔਰ ਘਰ ਦਾ ਮਾਹੌਲ ਐਸਾ ਕਿ ਕੋਈ ਇਸ ਦੀ ਲੇਖਣੀ ਨੂੰ ਨਹੀਂ ਸਮਝਦਾ, ਕੋਈ ਇਸ ਦੀ ਸੋਚਣੀ ਨੂੰ ਨਹੀਂ ਸਮਝਦਾ, ਕੋਈ ਸਰੋਤਾ ਵੀ ਨਹੀਂ ਕੋਈ ਸੁਣੇ। ਬੜੀ ਉਮੰਗਾਂ ਤੇ ਤਰੰਗਾਂ। ਮੈਂ ਉਸ ਨੂੰ ਇਹ ਨਜ਼ਮ ਸੁਣਾਈ, ਭਾਵੇਂ ਸੁਣੀ ਤੇ ਉਸਨੇ ਸੱਜਲ ਨੇਤਰਾਂ ਨਾਲ, ਲੇਕਿਨ ਕਹਿਣ ਲੱਗਾ ਮੈਂ ਹੁਣ ਸਨੋਜ਼ੇ ਤੱਕ ਤੁਹਾਨੂੰ ਛੱਡਣ ਜਾਣਾ ਹੈ। ਮੈਂ ਕਿਹਾ ਨਹੀਂ, ਤੁਹਾਡੀ ਤਬੀਅਤ ਠੀਕ ਨਹੀਂ, ਇਸ ਹਾਲਤ ਵਿੱਚ ਨਹੀਂ। ਕਹਿੰਦਾ ਨਹੀਂ, ਕਾਰ ਦੇ ਵਿੱਚ ਬੈਠ ਨਹੀਂ ਸਕਦੇ, ਚੜਾਇਆ ਦੋ ਆਦਮੀਆਂ ਨੇ, ਨਾਲ ਜਾਣਾ। ਸੁਭਾਵਿਕ ਇਤਨੀ ਗੱਲ ਹੈ ਤਾਂ ਮੈਂ ਤੁਹਾਨੂੰ ਲੇਖਣੀ ਵੀ ਸੁਣਾ ਦਿਆਂ।
ਧਿਆਨ ਨਾਲ ਸਰਵਨ ਕਰਨਾ। ਮੈਂ ਬਚਪਨ ਤੋਂ ਉਰਦੂ ਦਾ ਸ਼ਾਇਰ ਰਿਹਾ। ਫਿਰ ਸੰਨ ਸੈਂਤਾਲੀ ਦੇ ਵਿੱਚ ਗੁਰੂ ਨਾਨਕ ਨੇ ਮੈਨੂੰ ਆਪਣੀ ਬਾਣੀ ਦਾ ਪ੍ਰਚਾਰਕ ਬਣਾ ਦਿੱਤਾ। ਬਚਪਨ ਤੋਂ ਹੀ ਸ਼ਾਇਰੀ ਅੰਦਰੋਂ ਫੁੱਟਦੀ ਸੀ। ਲਿਖੀ ਮੈਂ ਬਹੁਤ ਸਾਰੀ ਹੈ। ਇਸ ਗੀਤ ਨੇ, ਮੇਰੀ ਇਸ ਨਜ਼ਮ ਨੇ ਇੱਕ ਚੋਟੀ ਦੇ ਸ਼ਾਇਰ ਨੂੰ, ਇੱਕ ਚੋਟੀ ਦੇ ਸਾਹਿਤਕਾਰ ਨੂੰ, ਇਤਿਹਾਸਕਾਰ ਨੂੰ ਜਦ ਇਤਨਾ ਮੁਤਾਸਰ ਕੀਤਾ, ਇਹ ਨਜ਼ਮ ਮੈਨੂੰ ਵੀ ਕੰਠ ਹੋ ਗਈ, ਵਰਨਾ ਮੈਨੂੰ ਆਪਣੀਆਂ ਸਾਰੀਆਂ ਰਚਨਾਵਾਂ ਯਾਦ ਕੋਈ ਨਹੀਂ। ਮੈਨੂੰ ਵੀ ਆਪਣੀ ਲੇਖਣੀ ਸਾਹਮਣੇ ਕਰਨੀ ਪੈਂਦੀ ਹੈ। ਇਹ ਮੈਨੂੰ ਕੰਠ ਹੋ ਗਈ, ਤੁਹਾਨੂੰ ਸਰਵਨ ਕਰਾਵਾਂ। ਹਰ ਇੱਕ ਰੰਜ ਮੇਂ ਰਾਹਤ ਹੈ ਆਦਮੀ ਕੇ ਲਿਏ, ਹਰ ਇੱਕ ਰੰਜ ਮੇਂ ਰਾਹਤ ਹੈ ਆਦਮੀ ਕੇ ਲਿਏ, ਪਯਾਮ ਮੌਤ ਵੀ ਮੌਜਜ਼ਾ ਹੈ ਜ਼ਿੰਦਗੀ ਕੇ ਲਿਏ। ਜ਼ਰੂਰ ਪੁਰਾਣੇ ਬਜ਼ੁਰਗ ਤੇ ਉਰਦੂ ਸਮਝਦੇ ਹੋਣਗੇ, ਨਵਿਆਂ ਦੀ ਤਾਂ ਮੈਂ ਹੁਣ ਮਜਬੂਰੀ। ਪਯਾਮ ਮੌਤ ਵੀ ਮੌਜਜ਼ਾ ਹੈ ਜ਼ਿੰਦਗੀ ਕੇ ਲਿਏ, ਚਮਨ ਕੇ ਫੂਲ तो ਹਰ ਇੱਕ ਕੋ ਨਹੀਂ ਮਿਲਤੇ, ਚਮਨ ਕੇ ਫੂਲ तो ਹਰ ਇੱਕ ਕੋ ਨਹੀਂ ਮਿਲਤੇ, ਬਹਾਰ ਆਤੀ ਹੈ ਲੇਕਿਨ ਕਿਸੀ ਕਿਸੀ ਕੇ ਲਿਏ। ਉਨ੍ਹੀਂ ਕਾ ਸ਼ੀਸ਼ਾ ਏ ਦਿਲ ਚੂਰ ਚੂਰ ਹੋ ਕੇ ਰਹਾ, ਤਰਸ ਰਹੇ ਥੇ ਜੋ ਦੁਨੀਆ ਮੇਂ ਦੋਸਤੀ ਕੇ ਲਿਏ। ਐਸੀ ਦੋਸਤੀ ਕਿਸ ਨੂੰ ਮਿਲੀ ਹੈ ਜਿਸ ਦੇ ਨਾਲ ਦੁਸ਼ਮਣੀ ਨਾ ਹੋਵੇ, ਇਕੱਠੀ ਚੱਲਦੀ ਹੈ। ਕੱਲਾ ਦੋਸਤ ਨਹੀਂ ਹੋ ਸਕਦਾ, ਇਹ ਵੀ ਮੈਂ ਅਰਜ਼ ਕਰਦਾ। ਔਰ ਸਭ ਤੋਂ ਵੱਡੇ ਦੁਸ਼ਮਣ ਕੌਣ ਬਣਦੇ ਨੇ? ਜੋ ਸਭ ਤੋਂ ਵੱਡੇ ਦੋਸਤ ਹੁੰਦੇ ਨੇ। ਕਦੀ ਬਗੌਰ ਮੁਤਾਲਾ ਕਰਕੇ ਦੇਖਣਾ, ਐਸਾ ਅਨੁਭਵ ਹੋਇਆ ਹੋਵੇ ਉਹ ਗੱਲ ਵੱਖਰੀ ਹੈ, ਨਹੀਂ ਹੋਇਆ ਹੋਵੇ ਤੇ ਹੋ ਜਾਏਗਾ। ਐਸਾ ਕਿਹੜਾ ਮਨੁੱਖ ਹੈ ਜੋ ਜ਼ਿੰਦਗੀ ਦੇ ਇਹਨਾਂ ਰਸਤਿਆਂ ਚੋਂ ਨਾ ਲੰਘੇ? ਉਨ੍ਹੀਂ ਕਾ ਸ਼ੀਸ਼ਾ ਏ ਦਿਲ ਚੂਰ ਚੂਰ ਹੋ ਕੇ ਰਹਾ, ਤਰਸ ਰਹੇ ਥੇ ਜੋ ਦੁਨੀਆ ਮੇਂ ਦੋਸਤੀ ਕੇ ਲਿਏ। ਹਮਾਰੇ ਬਾਅਦ ਅੰਧੇਰਾ ਰਹੇਗਾ ਮਹਿਫਿਲ ਮੇਂ, ਬਹੁਤ ਚਿਰਾਗ ਜਲਾਓਗੇ ਰੋਸ਼ਨੀ ਕੇ ਲਿਏ।
ਇਹ ਪਰਚਾ ਮੇਰਾ ਲਿਖਿਆ ਹੋਇਆ ਮੈਨੂੰ ਕਹਿਣ ਲੱਗਾ, ਮੈਂ ਕਈ ਦਿਨ ਸੀਨੇ ਨਾਲ ਲਾਈ ਰੱਖਿਆ ਹੈ। ਉੱਘਾ ਸਾਹਿਤਕਾਰ ਹੈ ਔਰ ਕਹਿੰਦਾ, ਜਿਨ੍ਹਾਂ ਨੂੰ ਮੈਂ ਬਹੁਤ ਆਪਣਾ ਸਮਝਿਆ ਸੀ, ਬਹੁਤ ਆਪਣਾ ਸਮਝਿਆ ਸੀ, ਬਹੁਤ ਪਰਾਏ ਨਿਕਲੇ, ਬਹੁਤ ਪਰਾਏ ਨਿਕਲੇ, ਬਹੁਤ ਪਰਾਏ ਨਿਕਲੇ। ਮੈਂ ਕਿਹਾ ਆਪਣੇ ਤੇ ਪਰਾਏ ਇਹ ਦੋਵੇਂ ਇਕੱਠੇ ਹੀ ਨਾਲ ਚੱਲਦੇ ਰਹੇ, ਪਰ ਅਸੀਂ ਇਹ ਸਮਝਦੇ ਰਹੇ ਆਪਣੇ ਆਪਣੇ ਆਪਣੇ। ਕਾਸ਼ ਸ਼ੁਰੂ ਤੋਂ ਇਸ ਤਰ੍ਹਾਂ ਚੱਲਦੇ, ਇਹ ਆਪਣੇ ਪਰਾਏ ਵੀ ਨੇ, ਇਹ ਪਰਾਏ ਆਪਣੇ ਵੀ ਨੇ, ਇਸ ਤਰ੍ਹਾਂ ਚੱਲਦੇ। ਹੁਣ ਪਤਾ ਨਹੀਂ ਮੈਂ ਜੋ ਇਹ ਅਰਜ਼ ਕਰ ਰਿਹਾ, ਸ਼ਾਇਦ ਮੈਨੂੰ ਕਹਿਣ ਦਾ ਢੰਗ ਆ ਰਿਹਾ ਹੈ ਕਿ ਨਹੀਂ। ਸੰਸਾਰ ਦੋ ਰੰਗੀ ਹੈ, ਸਿਰਫ ਆਪਣੇ ਨਹੀਂ ਪਰਾਏ ਵੀ ਨੇ, ਦੋਵੇਂ ਇਕੱਠੇ ਚੱਲਦੇ ਨੇ। ਔਰ ਜੋ ਆਪਣਾ ਹੈ ਉਹੀ ਪਰਾਇਆ ਹੈ, ਔਰ ਜੋ ਪਰਾਇਆ ਹੈ ਉਹੀ ਆਪਣਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇਸ ਨੂੰ ਇਸ ਤਰੀਕੇ ਨਾਲ ਲੈਣਾ ਹੈ। ਜਵਾਨੀ ਕਿੱਥੋਂ ਪ੍ਰਗਟ ਹੋਏਗੀ? ਇਸੇ ਬਚਪਨੇ ਚੋਂ। ਬੁਢੇਪਾ ਕਿੱਥੋਂ ਪ੍ਰਗਟ ਹੋਏਗਾ? ਇਸੇ ਹੀ ਜਵਾਨੀ ਤੋਂ। ਮੌਤ ਕਿੱਥੋਂ ਪ੍ਰਗਟ ਹੋਏਗੀ? ਇਸੇ ਬੁਢੇਪੇ ਚੋਂ। ਹੋਰ ਕਿੱਥੋਂ ਹੋਏਗੀ? ਇਹ ਦੁਸ਼ਮਣੀ ਕਿੱਥੋਂ ਪ੍ਰਗਟ ਹੋਏਗੀ? ਇਸੇ ਹੀ ਅਪਣੰਤ ਤੋਂ, ਇਸੇ ਹੀ ਮਿੱਤਰਤਾ ਤੋਂ, ਇਸੇ ਹੀ ਦੋਸਤੀ ਤੋਂ। ਇਹ ਤੇ ਸੰਸਾਰ ਦੋ ਰੰਗੀ ਹੈ। ਤੇ ਸੰਸਾਰ ਦੇ ਵਿੱਚ ਅਗਰ ਕੋਈ ਆਪਣਾ ਮਨ ਇੱਕ ਕਰਨਾ ਚਾਹੇ ਤੇ ਜਿਸ ਦਿਨ ਮਨ ਇੱਕ ਆਉਂਦਾ ਹੈ, ਕਹਿੰਦੇ ਨੇ ਮੰਤਰ ਦੀ ਸਿੱਧੀ ਉਸੇ ਦਿਨ ਆਉਂਦੀ ਹੈ, ਪਰਮ ਆਨੰਦ ਘਟਿਤ ਉਸੇ ਦਿਨ ਆਉਂਦਾ ਹੈ। ਔਰ ਉਸ ਦਿਨ ਦੋ ਨਹੀਂ ਦਿਖਾਈ ਦਿੰਦੇ, ਸਭ ਇੱਕ ਦਿਖਾਈ ਦਿੰਦਾ ਹੈ।